ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਪ੍ਰੀਤ ਕੌਰ ਦੁਆਰਾ ਲਿਖੀ ਗਈ ਕਹਾਣੀ ਨੈਸ਼ੋ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਹਾਏ ਨੀ ਮੈਂ ਮਰ ਜਾਂ, ਮਾਰ ਦੇ ਉੱਦਾਂ ਹੀ ਮੈਨੂੰ, ਆ ਮਿਰਚਾਂ ਨੇ ਜੀਭ ਲਹੂ ਦਿੱਤੀ ਮੇਰੀ। ਬੋਲ ਕਰਾਹਾ ਵੱਲ ਕੰਬਦਾ ਜਿਹਾ ਸੀ। ਨੇਸ਼ੋ ਬੀਜੀ ਦਾ ਪਾਰਾ ਚੜ੍ਹ ਗਿਆ। ਅੱਜ ਤੇ ਲੱਗਣਗੀਆਂ ਰੌਣਕਾਂ ਵਿਹੜੇ ਤੁਹਾਡੇ, ਹਾ ਹਾ ਹਾ। ਸਾਹਮਣੇ ਕੰਧ ਤੇ ਬੈਠੀ ਸਾਬੀ ਆਪਣੀ ਸਹੇਲੀ ਨਾਲ ਮਖੌਲ ਕਰਦੀ ਬੋਲੀ, ਮੈਂ ਤੇ ਕਹਿਣੀ ਆ ਰੱਬਾ ਮੈਨੂੰ ਚੁੱਕ ਲਾ, ਨਹੀਂ ਤਾਂ ਇਸ ਕਲੈਣੀ ਨੇ ਮੈਨੂੰ ਮਾਰ ਦੇਣਾ। ਵਿਹੜੇ ਵਿੱਚ ਡਿੱਗੇ ਮੰਜੇ ਉੱਤੇ ਬੈਠੀ ਬੀਜੀ ਗੜਕੀ ਤੇ ਸੋਟੀ ਵਿਹੜੇ 'ਚ ਵਗਾਹ ਮਾਰੀ। ਬੀਜੀ ਕੋਲ ਬੈਠਾ ਮਾੜਕੂ ਜਿਹਾ ਘਸਮੈਲੇ ਰੰਗ ਦਾ ਕੁੱਤਾ ਟਿਉਂ ਟਿਉਂ ਕਰਦਾ ਵਿਹੜੇ 'ਚੋਂ ਬਾਹਰ ਦੌੜ ਗਿਆ। ਚੁੱਲ੍ਹੇ 'ਚ ਫੂਕਾਂ ਮਾਰ ਰਹੀ ਨੇਸ਼ੋ ਦੀਆਂ ਅੱਖਾਂ ਧੂੰਏਂ ਦੀ ਕੁੜੱਤਣ ਨਾਲ ਭਰੀਆਂ ਹੋਈਆਂ ਸਨ। ਕਰ ਲੈ ਟਿੱਚਰਾਂ, ਕਦੇ ਬਾਬੇ ਦੀਆਂ ਕਦੇ ਪੋਤੇ ਦੀਆਂ। ਪੀੜ੍ਹੀ ਤੇ ਬੈਠੀ ਨੇਸ਼ੋ ਅੱਗ ਧੁਖਾਉਣ ਲਈ ਫੂਕਣੀ 'ਚ ਫੂਕ ਮਾਰਦੀ ਬੋਲੀ। ਛਿੱਟੀਆਂ ਗਿੱਲੀਆਂ ਹੋਣ ਕਾਰਨ ਅੱਗ ਨਹੀਂ ਫੜ ਰਹੀਆਂ ਸਨ। ਅੱਗ ਥੋੜ੍ਹੀ ਜਿਹੀ ਧੁਖਦੀ, ਫੇਰ ਬੁਝ ਜਾਂਦੀ। ਧੂੰਆਂ ਕਾਫੀ ਫੈਲ ਚੁੱਕਾ ਸੀ। ਹਫਦੀ ਹੋਈ ਬੀਜੀ ਨੇ ਫੇਰ ਰਫ਼ਤਾਰ ਫੜੀ। ਕਲੈਣੀਏ, ਅੱਗ ਲਾ ਦੇ ਚੁੱਲ੍ਹੇ ਨੂੰ, ਕੋਠੇ ਜਿੱਡੀ ਹੋ ਗਈ ਆਂ, ਅੱਗ ਨਹੀਂ ਬਾਲਣੀ ਆਈ ਤੈਨੂੰ? ਗਿੱਲੇ ਬਾਲਣ ਨੂੰ ਬਾਲਦੀ ਰਹਿੰਦੀ। ਆਖਿਆ ਸੀ ਬਾਲਣ ਸਾਂਭ ਲਾ, ਮੈਨੂੰ ਤਾਂ ਇਉਂ ਸਮਝਦੀ ਜਿਵੇਂ ਕੁੱਤੀ ਭੌਂਕਦੀ ਵਿਹੜੇ 'ਚ। ਮੇਰੇ ਤਾਂ ਕਰਮਾਂ 'ਚ ਹੀ ਸੁੱਖ ਹੈ ਨਹੀਂ, ਤੇਰੀ ਬੀਜੀ ਨੂੰ ਤਾਂ ਬਹਿ ਕੇ ਖਾਣਾ ਵੀ ਨਾ ਮਿਲਿਆ। ਬਸ ਜਦੋਂ ਦੇਖ ਲੋ ਕਲੇਸ਼। ਸਾਬੀ ਬੀਜੀ ਦੀਆਂ ਗੱਲਾਂ ਸੁਣ ਕੇ ਤਲਖੀ 'ਚ ਬੋਲੀ। ਮੈਨੂੰ ਪਤਾ ਬੀਜੀ ਦਿਲ ਦੀ ਨਹੀਂ ਮਾੜੀ, ਨੇਸ਼ੋ ਲਾਚਾਰੀ 'ਚ ਬੋਲੀ। ਉਹਨੂੰ ਹੌਲੀ-ਹੌਲੀ ਇਸ ਸਵਕਾਸੀ ਦੀ ਆਦਤ ਪੈ ਗਈ ਸੀ। ਦਿਲ ਦੀ ਮਾੜੀ ਨਹੀਂ, ਤੈਨੂੰ ਪੋਤੀ ਸਮਝਿਆ ਵੀ ਆ ਕਦੇ ਇਹਨੇ? ਕਦੇ ਤੇਰਾ ਸਿਰ ਪਲੋਸਿਆ, ਕਦੇ ਪਿਆਰ ਕੀਤਾ? ਹਰ ਵੇਲੇ ਤੇਰੇ ਦੁਆਲੇ ਰਹਿੰਦੀ, ਹਜੇ ਦਿਲ ਦੀ ਮਾੜੀ ਨਹੀਂ। ਸਾਬੀ ਨੇ ਨੱਕ ਚੜ੍ਹਾਇਆ ਤੇ ਕਾਹਲੀ-ਕਾਹਲੀ ਪੌੜੀਆਂ ਉਤਰ ਗਈ। ਜਿਵੇਂ ਹੀ ਸਾਬੀ ਆਪਣੇ ਘਰ ਦੇ ਵਿਹੜੇ ਵਿੱਚ ਆਪਣੀ ਮਾਂ ਕੋਲ ਜਾ ਕੇ ਬੈਠੀ, ਨੇਸ਼ੋ ਦੇ ਵਿਹੜੇ 'ਚੋਂ ਬੀਜੀ ਦੇ ਭਾਂਡੇ ਵਗਾਹ ਕੇ ਮਾਰਨ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਨੈਸ਼ੋ, ਆ ਤੇਰੀ ਮਾਂ ਨੇ ਮਾਂਜਣੇ? ਚਿਲਕਵੀਂ ਆਵਾਜ਼ ਆਈ। ਵਾਹਿਗੁਰੂ, ਵਾਹਿਗੁਰੂ। ਸਾਬੀ ਦੀ ਮਾਂ ਨੇ ਕੰਨਾਂ ਵਿੱਚ ਉਂਗਲੀਆਂ ਦੇ ਲਈਆਂ। ਪਤਾ ਨਹੀਂ ਕਿਹਦੀ ਨਜ਼ਰ ਲੱਗੀ ਇਸ ਪਰਿਵਾਰ ਨੂੰ। ਵਿਚਾਰੀ ਨੇਸ਼ੋ ਕਰਮਾਂ ਮਾਰੀ। ਨੇਸ਼ੋ ਨੰਬਰਦਾਰ ਭਗਤ ਸਿੰਘ ਦੀ ਪੋਤੀ ਸੀ, ਜਿਹਦੇ ਕਰਮਾਂ 'ਚ ਨਾ ਬਾਪੇ ਦਾ ਦੁਲਾਰ, ਨਾ ਪਿਓ ਦੀ ਫਟਕਾਰ ਤੇ ਨਾ ਮਾਂ ਦੇ ਪਿਆਰ ਦਾ ਸੁੱਖ ਸੀ। ਨੰਬਰਦਾਰ ਦੀ ਘਰਵਾਲੀ ਭਜਨ ਕੌਰ ਦੇ ਦੋ ਮੁੰਡੇ ਸਨ। ਮੰਗਾ ਸਿੰਘ ਪ੍ਰੀਤਮ ਸਿੰਘ ਤੋਂ 10 ਸਾਲ ਵੱਡਾ ਸੀ। ਨੇਸ਼ੋ ਦਾ ਪਿਤਾ ਪ੍ਰੀਤਮ ਸਿੰਘ ਪਿੰਡ ਕੋਟਲੀ ਦਾ ਜ਼ਿਮੀਂਦਾਰ ਸੀ। ਆਪਣੇ ਹਿੱਸੇ ਆਏ 5 ਕਿੱਲਿਆਂ 'ਚ ਖੇਤੀ ਕਰਕੇ ਹੱਕ ਹਲਾਲ ਦੀ ਖਾਂਦਾ ਸੀ।
ਪਿੰਡ ਦੇ ਲੋਕਾਂ ਨਾਲ ਉਸਦਾ ਵਧੀਆ ਮੋਹ ਮੁਲਾਜ਼ਾ ਸੀ। ਰੱਜ ਕੇ ਸੁਨੱਖਾ ਪ੍ਰੀਤੂ ਪੜ੍ਹਿਆ ਲਿਖਿਆ, ਆਦਰਸ਼ਵਾਦੀ ਤੇ ਇਮਾਨਦਾਰ ਸੀ। ਦੂਜੇ ਪਾਸੇ ਮੰਗਾ ਦੇਖਣ ਪਾਖਣ ਨੂੰ ਠੀਕ ਠਾਕ, ਪਰ ਅਜੀਬ ਜਿਹੀ ਤਬੀਅਤ ਦਾ ਮਾਲਕ ਸੀ, ਜਿਹਦੇ ਵਿੱਚ ਲਿਆਕਤ ਦਾ ਘਾਟਾ ਸੀ। ਉਹ ਸਿਰੇ ਦਾ ਅਮਲੀ ਨਿਕਲਿਆ। ਜਦੋਂ ਵੀ ਕਿਸੇ ਨੇ ਰਿਸ਼ਤੇ ਦੀ ਗੱਲ ਕਰਨੀ, ਹਰ ਵਾਰ ਪ੍ਰੀਤਮ ਬਾਰੇ ਪੁੱਛਣਾ। ਦੋ ਵਾਰ ਮੰਗੇ ਦਾ ਟੁੱਟਣਾ ਉਹਦੀਆਂ ਕਰਤੂਤਾਂ ਕਰਕੇ ਟੁੱਟ ਗਿਆ। ਸਮਾਂ ਬੀਤਣ ਤੇ ਪਿੰਡ ਦੇ ਲੋਕਾਂ ਨੇ ਮੰਗੇ ਨੂੰ ਮੰਗਾ ਛੜਾ ਤੇ ਮੰਗਾ ਅਮਲੀ ਕਹਿਣਾ ਸ਼ੁਰੂ ਕਰ ਦਿੱਤਾ। ਪ੍ਰੀਤੂ ਜਦੋਂ ਰਤਨ ਕੌਰ ਨੂੰ ਵਿਆਹ ਕੇ ਲਿਆਇਆ ਸੀ ਤਾਂ ਭਜਨੋ ਨੇ ਚਾਵਾਂ ਨਾਲ ਨੂੰਹ ਪੁੱਤ ਦੇ ਸਿਰ ਤੋਂ ਪਾਣੀ ਵਾਰਿਆ। "ਹੁਣ ਮੇਰੀ ਜਾਨ ਸੌਖੀ ਹੋਈ ਆ ਪੁੱਤ," ਭਜਨੋ ਨੇ ਪ੍ਰੀਤੂ ਤੇ ਰਤਨੋ ਨੂੰ ਅਸੀਸਾਂ ਦਿੰਦੇ ਨੇ ਕਿਹਾ। ਲੋਕ ਜਿੱਥੇ ਭਗਤ ਸਿੰਘ ਤੇ ਬਚਨੋ ਨੂੰ ਵਧਾਈਆਂ ਦੇ ਰਹੇ ਸੀ, ਉੱਥੇ ਮੰਗੇ ਛੜੇ ਨੂੰ ਵੀ ਵਧਾਈਆਂ ਮਿਲ ਰਹੀਆਂ ਸਨ। ਸ਼ਗਨਾਂ ਵਾਲੇ ਵਿਹੜੇ 'ਚ ਭਰਜਾਈਆਂ ਵੱਲੋਂ ਛੜਿਆਂ ਦੀਆਂ ਬੋਲੀਆਂ ਨਾਲ ਗਿੱਧਾ ਖੂਬ ਮਘਿਆ ਤੇ ਜੋਬਨ ਤੇ ਆ ਗਿਆ। ਪਿੰਡ ਦੀਆਂ ਭਰਜਾਈਆਂ ਨੇ ਫਿਰ ਖੂਬ ਚਿਹੇਡਾਂ ਕੀਤੀਆਂ। ਛੜਿਆਂ ਦੇ ਘਰ ਅੱਗ, ਨਾ ਘੜੇ ਦੇ ਵਿੱਚ ਪਾਣੀ, ਕੋਈ ਦਿਸਦੀ ਨਾ ਬਹੂ ਰਾਣੀ, ਜਿਹੜੀ ਧਰੀ ਮਸਰਾਂ ਦੀ ਦਾਲ ਕੁੜੇ, ਬੂ ਛੜਿਆਂ ਦਾ ਮੰਦੜਾ ਹਾਲ ਕੁੜੇ। ਅਸੀਂ ਤਾਂ ਮਸ਼ਕਰੀ ਤੇ ਹਾਠੇ ਠੱਠੇ ਦਾ ਪਾਤਰ ਬਣ ਕੇ ਰਹਿ ਗਏ ਮੰਗਿਆ, ਮੰਗੇ ਕੋਲ ਬੈਠਾ 60 ਸਾਲ ਦੇ ਬਿਸ਼ਨੇ ਨੇ ਸ਼ਰਾਬ ਦਾ ਗਲਾਸ ਭਰਦੇ ਹੋਏ ਕਿਹਾ। ਗ੍ਰਸਤੀ 'ਚ ਸੰਨਿਆਸ ਤੇ ਸ਼ਰਾਬ ਨੂੰ ਲੈ ਕੇ ਜਿਉਣ ਵਾਲੇ ਬਿਸ਼ਨੇ ਨੂੰ ਪਤਾ ਸੀ ਮੰਗਾ ਕਿੰਨਾ ਮਜਬੂਰ ਆ। ਚਾਚਾ, ਜੇ ਪ੍ਰੀਤੂ ਨਾ ਹੁੰਦਾ ਤਾਂ ਅੱਜ ਨੂੰ ਮੇਰੀ ਵੀ ਝਾਂਜਰਾਂ ਵਾਲੇ ਵਿਹੜੇ ਵਿੱਚ ਬੈਠੀ ਹੋਣੀ ਸੀ। ਮੰਗਾ ਆਪਣੇ ਭਰਾ ਤੋਂ ਖਾਰ ਖਾਂਦਾ ਸੀ। ਉਸ ਦਾ ਮਨ ਸੁਪਨਿਆਂ ਲਈ ਲੋਚਦਾ ਸੀ। ਛੜੇ ਦੀ ਜ਼ਿੰਦਗੀ 'ਚ ਨਾ ਘਰ ਸੋਭਾ ਨਾ ਬਾਹਰ। ਹਰ ਕੋਈ ਮੰਗੇ ਛੜੇ ਨੂੰ ਹਮੇਸ਼ਾ ਟੇਢੀ ਨਜ਼ਰ ਨਾਲ ਦੇਖਦਾ ਰਹਿੰਦਾ ਸੀ। ਲੋਕਾਂ ਨੂੰ ਚਾਹਤ ਹੁੰਦੀ ਆ ਲੱਛਮੀ ਦੀ, ਜਿਹੜੀ ਜੇਬ ਦਾ ਸ਼ਿੰਗਾਰ ਬਣੇ, ਪਰ ਮੰਗਾ ਆਪਣੀ ਭਰਜਾਈ ਰਤਨੋ ਵਰਗੀ ਲੱਛਮੀ ਚਾਹੁੰਦਾ ਸੀ। ਸਮਾਂ ਬੀਤਦਾ ਗਿਆ। ਪਿੰਡ ਵਿੱਚ ਰਤਨੋ ਦੀ ਖੂਬਸੂਰਤੀ ਤੇ ਚੰਗੇ ਸੁਭਾਅ ਦੇ ਚਰਚੇ ਹੋਣ ਲੱਗੇ। ਸ਼ਰੂ ਜਿਹਾ ਕੱਦ, ਟੂਣੇਹਾਰੀ ਅੱਖ, ਪਿਆਰ ਤੇ ਦਇਆ ਨਾਲ ਛਲਕਦਾ ਚਿਹਰਾ, ਮੁਸਕਰਾਹਟ ਵਿੱਚ ਲਾਸ, ਬਾਹੀਂ ਲਾਲ ਰੰਗ ਦਾ ਚੂੜਾ, ਪੈਰਾਂ 'ਚ ਝਾਂਜਰਾਂ ਤੇ ਜ਼ੁਲਫਾਂ ਦੇ ਨਾਗ, ਜਿਹੜਾ ਵੀ ਦੇਖਦਾ ਅੰਸ਼ ਅੰਸ਼ ਕਰ ਉੱਠਦਾ। ਛੜੇ ਜੇਠ ਨੂੰ ਵੀਰ ਜੀ ਕਹਿਣ ਵਾਲੀ ਰਤਨੋ ਨੇ ਥੋੜ੍ਹੇ ਸਮੇਂ ਵਿੱਚ ਹੀ ਆਪਣੀ ਮਿੱਠੀ ਬੋਲੀ ਨਾਲ ਸਭ ਦਾ ਮਨ ਜਿੱਤ ਲਿਆ ਸੀ। ਦਾਨੀ ਸੁਭਾਅ ਦੀ ਮਾਲਕ ਰਤਨੋ ਨੇ ਕਦੇ ਮਾੜੇ ਮੰਗਤੇ ਨੂੰ ਦਰ ਤੋਂ ਖਾਲੀ ਨਹੀਂ ਮੋੜਿਆ ਸੀ। ਦਾਣਾ ਫੱਕਾ ਪਾ ਕੇ ਤੋਰਦੀ, ਘਰ ਆਏ ਨੂੰ ਖਿੜੇ ਮੱਥੇ ਬੁਲਾਉਂਦੀ, ਆਏ ਗਏ ਦੀ ਸੇਵਾ ਕਰਦੀ, ਆਪਣੇ ਤੋਂ ਛੋਟਿਆਂ ਨਾਲ ਪਿਆਰ ਤੇ ਵੱਡਿਆਂ ਦਾ ਸਤਿਕਾਰ ਕਰਦੀ। ਉੱਧਰ ਲੋਕ ਮੰਗੇ ਨੂੰ ਟਿੱਚਰ ਕਰਦੇ। ਲੰਘਦਾ ਵੜਦਾ ਮੰਗਾ ਲੋਕਾਂ ਦੀਆਂ ਗੱਲਾਂ ਸੁਣ ਕੇ ਪ੍ਰੀਤੂ ਤੋਂ ਸੜਦਾ। ਇੱਕ ਦਿਨ ਪਿੰਡ ਦੇ ਵਿਹਲੜ ਬੋਹੜ ਥੱਲੇ ਤਾਸ਼ ਖੇਡ ਰਹੇ ਸਨ। ਮੰਗਾ ਅਮਲੀ ਬੋਹੜ ਮੂਹਰ ਦੀ ਲੰਘਣ ਲੱਗਿਆ ਤਾਂ ਹਰੀਏ ਨੇ ਆਵਾਜ਼ ਮਾਰੀ, "ਓਏ ਆ ਜਾ ਅਮਲੀਆ, ਕਿੱਧਰ ਮੂੰਹ ਚੁੱਕਿਆ? ਕੋਈ ਸੁਣਾ ਜਾ ਰੱਬ ਦੇ ਰਾਹ ਦੀ।" ਪਤੀਲੀ ਮਾਂਜ ਕੇ ਗੰਧਲਾ ਪਾਣੀ ਡੋਲ੍ਹਣ ਲਈ ਗਲੀ 'ਚ ਆਈ ਰਤਨੋ ਨੂੰ ਬੋਹੜ ਥੱਲੇ ਬੈਠੇ ਵਿਹਲੜ ਇੱਕ ਟਿੱਕ ਦੇਖਣ ਲੱਗੇ।
ਬਈ ਪ੍ਰੀਤੂ ਨੇ ਮੋਤੀ ਦਾਨ ਕੀਤੇ ਹੋਣੇ ਜੋ ਇੰਨੀ ਸੋਹਣੀ ਰੰਨ ਵਿਆਹ ਲਿਆਇਆ। ਹਰੀਏ ਦੀਆਂ ਅੱਖਾਂ ਦੇ ਲਾਲ ਡੋਰੇ ਰਤਨੋ ਨੂੰ ਅੱਗੋਂ ਲੰਘਦੇ ਨੂੰ ਦੇਖ ਕੇ ਉੱਭਰ ਆਏ। ਹੋਰ ਭਾਈ, ਚਿੱਟੇ ਚੌਲ ਪੁੰਨ ਕੀਤੇ ਲੱਗਦੇ, ਰੱਬ ਨੇ ਕਿਆ ਸੋਹਣੀ ਜੋੜੀ ਬਣਾਈ। ਜਿਹਨੇ ਨਹੀਂ ਕੀਤੇ, ਆ ਬੈਠਾ ਕੰਜਰ। ਆਕੜ ਭੰਨਦਾ ਹੋਇਆ ਆਪਣੀ ਖੱਬੀ ਲੱਤ ਨੂੰ ਸਿੱਧਾ ਕਰਦਾ ਸੋਢੀ ਬੁੜ੍ਹਾ ਬੋਲਿਆ। ਕੋਲ ਬੈਠੇ ਮੰਗੇ ਨੇ ਪੱਤਾ ਡੇਗਦੇ ਨੇ ਬੀੜੀ ਦਾ ਸੂਟਾ ਲਾਇਆ ਤੇ ਧੂੰਆਂ ਹਰੀਏ ਦੇ ਮੂੰਹ ਵੱਲ ਛੱਡਿਆ। ਹਰੀਏ ਨੇ ਭੈਣ ਦੀ ਗਾਲ੍ਹ ਕੱਢਦੇ ਨੇ ਕਿਹਾ, ਕੰਜਰਾ, ਆਹ ਧੂੰਆਂ ਪਰ੍ਹਾਂ ਛੱਡ, ਮਚਲਿਆ ਹੋਇਆ। ਮੰਗੇ ਨੇ ਫੇਰ ਬੀੜੀ ਦਾ ਸੂਟਾ ਲਾਇਆ ਤੇ ਸੋਢੀ ਬੁੜ੍ਹੇ ਵੱਲ ਛੱਡਿਆ। ਜਿਵੇਂ ਹੀ ਬੀੜੀ ਦਾ ਧੂੰਆਂ ਵਲ ਖਾਂਦਾ ਉਸ ਵੱਲ ਗਿਆ, ਉਸਨੇ ਨੱਕ ਤੇ ਹੱਥ ਰੱਖਿਆ ਤੇ ਹੱਥ ਨਾਲ ਪੱਖਾ ਮਾਰਿਆ। ਪ੍ਰੀਤੂ ਦੀ ਰੰਨ ਤਾਂ ਸਿਰੇ ਦੀ ਆ। ਅਮਲੀਆ, ਤੈਨੂੰ ਤਾਂ ਤੇਰਾ ਭਰਾ ਹੀ ਡੋਬਾ ਦੇ ਗਿਆ, ਆਪਣਾ ਹੀ ਖੂਨ ਚਿੱਟਾ ਹੋ ਗਿਆ। ਸਾਰੀ ਗਲਤੀ ਇਹਦੀ ਆ ਸੋਢੀ ਤਾਇਆ। ਪ੍ਰੀਤੂ ਲੰਬੀ ਸੋਚ ਗਿਆ। ਇਹਦੇ ਹਿੱਸੇ ਪੈਂਦੀ ਪੈਲੀ ਪ੍ਰੀਤੂ ਦੀਆਂ ਪੀੜ੍ਹੀਆਂ ਹਿੱਸੇ ਆਊ। ਇਹਦਾ ਨਾਂ ਤਾਂ ਪਤਾ ਨਹੀਂ ਪੁੱਛਣਾ ਕਿਸੇ ਨੇ। ਹਰੀਏ ਨੇ ਬਲਦੀ ਵਿੱਚ ਤੇਲ ਪਾਉਣ ਦਾ ਕੰਮ ਕੀਤਾ। ਚੱਕ ਪੱਥਰ ਪਾੜ ਦਿੰਦੀ ਆ। ਮੰਗੇ ਦੀ ਉਸ ਦਿਨ ਤੋਂ ਸੋਚ ਪੁੱਠੀ ਹੋਣੀ ਸ਼ੁਰੂ ਹੋ ਗਈ। ਸ਼ਿੰਦਰਾ, ਬਾਹਲਾ ਹੀ ਮਾੜਾ ਕੰਮ ਹੋਇਆ ਬਈ, 3 ਦਿਨ ਪਹਿਲਾਂ ਤਾਂ ਚੰਗਾ ਭਲਾ ਤੁਰਿਆ ਫਿਰਦਾ ਸੀ। ਮਾੜਾ ਵੇਲਾ ਵੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ। ਆਪਣੇ ਸਿਰ ਤੋਂ ਛੋਟੀ ਡੱਬੀ ਵਾਲਾ ਢਿੱਲਾ ਜਿਹਾ ਪਰਨਾ ਉਤਾਰ ਕੇ ਫੇਰ ਤੋਂ ਵਲੇਟਦਾ ਹੋਇਆ ਪਾਖਰ ਸਿੰਘ ਬੋਲਿਆ। ਪਾਖਰ ਸਿਆਂ, ਤੂੰ ਤੀਜੇ ਨੂੰ ਰੋਨਾ ਏ? ਮੈਂ ਕੱਲ੍ਹ ਦੇਖਿਆ ਖੇਤਾਂ 'ਚ ਨੱਕੇ ਮੋੜਦੇ ਨੂੰ। ਝੁਰੜੀਆਂ ਭਰੇ ਖਮੀਰੇ ਚਿਹਰੇ ਵਾਲਾ ਸਿੰਦਰ ਬਾਬਾ ਬੋਲਿਆ। ਸਾਰੇ ਪਰਿਵਾਰ 'ਚ ਮਾਤਮ ਛਾਇਆ ਹੋਇਆ ਸੀ। ਭਗਤ ਸਿੰਘ ਚੜ੍ਹਾਈ ਕਰ ਗਿਆ ਸੀ। ਮੋਟਰ ਵਾਲੇ ਕਮਰੇ 'ਚ ਕਹੀ ਰੱਖਣ ਗਿਆ ਸੀ। ਉੱਥੇ ਹੀ ਡਿੱਗ ਗਿਆ ਤੇ ਮੁੜ ਕੇ ਉੱਠਿਆ ਨਾ। ਸ਼ਰੀਕੇ ਵਾਲੇ ਤੇ ਰਿਸ਼ਤੇਦਾਰ ਘੁਸ਼ਰ-ਮੁਸ਼ਰ ਕਰ ਰਹੇ ਸਨ। ਵਿਹੜੇ ਦੀਆਂ ਤੀਵੀਆਂ ਵੀ ਸਿਰ ਜੋੜ-ਜੋੜ ਗੱਲਾਂ ਕਰਨ। ਆਪਣੀ ਪੋਤੀ ਦਾ ਮੂੰਹ ਦੇਖਣਾ ਨਸੀਬ ਨਹੀਂ ਹੋਇਆ ਭਗਤੇ ਨੂੰ। ਖੁਸ਼ੀਆਂ ਵੀ ਉਹਦੇ ਹੁਕਮ ਨਾਲ ਮਨ੍ਹਾ ਹੁੰਦੀਆਂ ਜੀ। ਲੈ ਦੱਸ ਭੈਣੇ, ਹੁਣ ਰਤਨੋ ਦੀ ਔਲਾਦ ਨੂੰ ਕੀ ਕਹੀਏ? ਬਾਬੇ ਤੇ ਪੋਤੀ ਭਾਰੀ ਪੈ ਗਈ। ਸੰਸਕਾਰ ਹੋਣ ਤੱਕ ਹਰ ਕੋਈ ਆਪਣੀ ਸਿਆਣਪ ਘੋਟਦਾ ਰਿਹਾ। ਬੰਦਾ ਭੱਜਿਆ ਫਿਰਦਾ ਦਿਨ ਰਾਤ ਧੀਆਂ ਪੁੱਤਾਂ ਵਾਸਤੇ, ਇਹ ਕਿਹੜੇ ਨਾਲ ਜਾਂਦੇ ਹਨ? ਬੰਦਾ ਤਾਂ ਐਵੇਂ ਮੇਰੀ ਮੇਰੀ ਕਰਦਾ ਫਿਰਦਾ, ਪਰ ਬੰਦੇ 'ਚ ਹੈ ਕੁਝ ਨਹੀਂ ਭਾਈ। ਅੱਗ ਦੀਆਂ ਲਪਟਾਂ ਅਸਮਾਨ ਵੱਲ ਮੂੰਹ ਅੱਡਣ ਲੱਗ ਗਈਆਂ ਸਨ। ਭਾਈ, ਧਰਮ ਕਰਮ ਦੀਆਂ ਗੱਲਾਂ ਇੱਥੇ ਆ ਕੇ ਯਾਦ ਆਉਂਦੀਆਂ ਹਨ। ਜਦੋਂ ਘਰੇ ਮੁੜ ਗਏ, ਫੇਰ ਉਹੀ ਗਧੀ ਗੇੜ 'ਚ ਪੈ ਜਾਣਾ ਸਾਰਿਆਂ ਨੇ। ਹੋ ਸੱਚੀ ਗੱਲ ਆ ਭਾਈ, ਸਭ ਜਾਣਦੇ ਹੋਏ ਵੀ ਬੰਦਾ ਮੋਹ ਮਾਇਆ ਦੇ ਚੱਕਰਾਂ 'ਚ ਪੈਂਦਾ। ਸ਼ਮਸ਼ਾਨ ਘਾਟ ਵਾਲੇ ਨਲਕੇ ਤੋਂ ਹੱਥ ਧੋ ਕੇ ਸਭ ਪਿੰਡ ਵੱਲ ਚੱਲ ਪਏ। ਵਿਆਹ ਤੋਂ ਸਾਲ ਬਾਅਦ ਰਤਨੋ ਨੂੰ ਪੂਰਾ ਮਹੀਨਾ ਲੱਗ ਗਿਆ ਸੀ। ਕੱਲ੍ਹ ਰਾਤ ਦਾ ਮਿੰਨਾ ਮਿੰਨਾ ਦਰਦ ਹੋ ਰਿਹਾ ਸੀ। ਅੱਜ ਸਵੇਰੇ ਪ੍ਰੀਤੂ ਪਾਣੀ ਲਾਉਣ ਚੱਲਾ ਸੀ।
ਭਗਤ ਸਿੰਘ ਨੇ ਰੋਕ ਲਿਆ, "ਪੁੱਤ, ਤੂੰ ਘਰੇ ਰਹਿ, ਮੈਂ ਨੱਕੇ ਮੋੜ ਦਊਂ।" ਕਹੀ ਚੁੱਕ ਕੇ ਭਗਤ ਖੇਤਾਂ ਨੂੰ ਤੁਰ ਪਿਆ ਤੇ ਭਜਨੋ ਦੇ ਆਖਣ ਤੇ ਪ੍ਰੀਤੋ ਦਾਈ ਨੂੰ ਬੁਲਾ ਲਿਆਇਆ। ਜਣੇਪੇ ਦੀ ਪੀੜਾਂ ਨੂੰ ਸਹਿੰਦੀ ਹੋਈ ਰਤਨੋ ਦੀਆਂ ਚੀਕਵੀਆਂ ਲੇਰਾਂ ਪ੍ਰੀਤੋ ਤੋਂ ਸੁਣ ਨਹੀਂ ਹੋਈਆਂ। ਉਹ ਵਿਹੜੇ ਵਿੱਚੋਂ ਉੱਠ ਕੇ ਹਵੇਲੀ ਵੱਲ ਤੁਰ ਪਿਆ। ਖੁਰਲੀ ਤੇ ਬੈਠੇ ਉਸਦੇ ਮਨ 'ਚ ਮਰਦ ਦੀ ਜ਼ਿੰਦਗੀ ਵਿੱਚ ਔਰਤ ਦੀ ਭੂਮਿਕਾ ਨੂੰ ਲੈ ਕੇ ਕਈ ਵਿਚਾਰ ਆਏ। ਇਹ ਔਰਤ ਹੀ ਆ ਜੋ ਜਣੇਪੇ ਦੀ ਅਥਾਹ ਪੀੜਾਂ ਸਹਿ ਕੇ ਆਦਮੀ ਨੂੰ ਬਾਪ ਬਣਨ ਦਾ ਰੁਤਬਾ ਬਖਸ਼ਦੀ ਆ, ਨਹੀਂ ਤਾਂ ਸਮਾਜ ਨੇ ਮਰਦ ਨੂੰ ਨਾ ਮਰਦ ਹੀ ਕਹਿਣਾ ਸੀ। ਔਰਤ ਅਥਾਹ ਪੀੜਾਂ ਸਹਿ ਕੇ ਆਪਣੀ ਜਾਨ ਤੇ ਖੇਡ ਕੇ ਬੱਚੇ ਨੂੰ ਜਨਮ ਦਿੰਦੀ ਆ, ਫਿਰ ਉਹ ਕਮਜ਼ੋਰ ਕਿਵੇਂ ਹੋ ਸਕਦੀ ਆ? ਇਹ ਕਮਜ਼ੋਰ ਸਮਝੀ ਜਾਂਦੀ ਆ ਕਿਉਂਕਿ ਔਰਤ ਚੁੱਪ ਰਹਿ ਕੇ ਸਭ ਸਹਿੰਦੀ ਰਹਿੰਦੀ ਆ। ਉਸ ਦੀ ਚੁੱਪ ਹੀ ਰਿਸ਼ਤਿਆਂ ਨੂੰ ਜੋੜ ਕੇ ਰੱਖਦੀ ਆ। ਜਿਸ ਦਿਨ ਉਹ ਆਪਣੀ ਚੁੱਪੀ ਤੋੜ ਦਿੰਦੀ ਆ, ਉਸ ਦਿਨ ਤੋਂ ਰਿਸ਼ਤਿਆਂ ਦੀ ਨੀਂਹ ਹਿੱਲ ਜਾਂਦੀ ਆ। ਔਰਤ ਸਾਰੀ ਉਮਰ ਮਾਂ, ਭੈਣ, ਧੀ ਤੇ ਪਤਨੀ ਦੀਆਂ ਜ਼ਿੰਮੇਵਾਰੀਆਂ ਨੂੰ ਬਾਖੂਬੀ ਨਾਲ ਨਿਭਾਉਂਦੀ ਰਹਿੰਦੀ ਆ। ਪ੍ਰੀਤੋ ਨੂੰ ਮਹਿਸੂਸ ਹੋਇਆ ਕਿ ਉਹ ਬੱਦਲ ਵਾਂਗ ਰਤਨੋ ਤੇ ਵਰ੍ਹਦਾ ਰਹਿੰਦਾ ਹੈ ਤੇ ਰਤਨੋ ਧਰਤੀ ਵਾਂਗ ਸਭ ਸਹਿੰਦੀ ਰਹਿੰਦੀ ਆ। ਕਦੇ ਮੋੜਵਾਂ ਜਵਾਬ ਨਹੀਂ ਦਿੰਦੀ, ਸਿਰਫ ਇਸ ਕਰਕੇ ਕਿ ਪ੍ਰੀਤੋ ਉਸ ਦਾ ਪਤੀ ਅਤੇ ਔਰਤ ਦੇ ਸੰਸਕਾਰਾਂ ਵਿੱਚ ਪਤੀ ਪਰਮੇਸ਼ਵਰ ਹੁੰਦਾ ਹੈ। ਉਹ ਉਸ ਦਾ ਸਤਿਕਾਰ ਕਰਦੀ ਆ, ਨਹੀਂ ਤਾਂ ਜੀਭ ਤਾਂ ਰੱਬ ਨੇ ਸਭ ਦੇ ਲਾਈ ਆ। ਰਤਨੋ ਵਿੱਚ ਧੀਰਜ, ਸ਼ਕਤੀ, ਸਹਿਣਸ਼ੀਲਤਾ, ਦ੍ਰਿੜਤਾ, ਸ਼ਾਂਤੀ ਅਤੇ ਉਪਕਾਰ ਜਿਹੇ ਗੁਣ ਬੇਸ਼ੁਮਾਰ ਸਨ। ਵਿਆਹ ਤੋਂ ਬਾਅਦ ਰਤਨੋ ਨੇ ਪ੍ਰੀਤੋ ਦੇ ਘਰ ਦੀ ਖਿੱਲਰੀ ਹੋਈ ਕਬੀਲਦਾਰੀ ਨੂੰ ਰੱਸਾ ਪਾ ਲਿਆ ਸੀ ਤੇ ਚੁੰਬਕ ਦੀ ਤਰ੍ਹਾਂ ਸਾਰੀਆਂ ਬਰਕਤਾਂ ਉਹਨਾਂ ਦੇ ਘਰ ਵੱਲ ਖਿੱਚ ਲਈਆਂ ਸੀ। ਔਰਤ ਨੂੰ ਪਰਮਾਤਮਾ ਵੱਲੋਂ ਇਹ ਗੁਣ ਵਿਰਸੇ ਵਿੱਚ ਮਿਲੇ ਹੁੰਦੇ ਹਨ। ਉਹ ਸੋਚ ਰਿਹਾ ਸੀ ਕਿ ਉਹ ਮਰਦ ਹੈ, ਇਸ ਲਈ ਉਸ ਨੂੰ ਸਮਾਜ ਵਿੱਚ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਆ, ਪਰ ਰਤਨੋ ਤੋਂ ਬਿਨਾਂ ਉਸ ਦਾ ਜੀਵਨ, ਉਸ ਦਾ ਪਰਿਵਾਰ ਬਿਲਕੁਲ ਅਧੂਰਾ ਹੈ। ਔਰਤ ਪਤੀ ਸਮਾਜ ਦੀ ਸੌੜੀ ਮਾਨਸਿਕਤਾ ਕਾਰਨ ਅੱਜ ਤੱਕ ਔਰਤ ਨੂੰ ਮਰਦ ਦੇ ਬਰਾਬਰ ਹੱਕ ਨਹੀਂ ਮਿਲਿਆ ਹੈ, ਜਦ ਕਿ ਪਰਮਾਤਮਾ ਦੀ ਸ੍ਰਿਸ਼ਟੀ ਵਿੱਚ ਮਰਦ ਤੇ ਔਰਤ ਦਾ ਸਥਾਨ ਬਰਾਬਰ ਹੈ। ਜਿਵੇਂ ਕਿਸੇ ਵੀ ਸਰੀਰ ਦਾ ਅੱਧਾ ਭਾਗ ਬਾਕੀ ਅੱਧੇ ਭਾਗ ਲਈ ਲਾਜ਼ਮੀ ਆ, ਇਹ ਗੱਲ ਔਰਤ ਮਰਦ ਉੱਤੇ ਵੀ ਲਾਗੂ ਹੁੰਦੀ ਆ। ਇਹ ਸੋਚਦੇ ਸੋਚਦੇ ਉਸ ਨੂੰ ਰਤਨੋ ਦੀ ਪੀੜਾਂ ਦਾ ਵਧੇਰੇ ਅਹਿਸਾਸ ਹੋਇਆ ਤੇ ਉਹ ਘਰ ਨੂੰ ਮੁੜ ਗਿਆ। ਦੁਪਹਿਰ ਦੇ 1:15 ਵਜੇ ਬੱਚੇ ਦੇ ਰੋਣੇ ਦੀ ਆਵਾਜ਼ ਕੰਨੀਂ ਪਈ। "ਭਜਨੋ ਨੂੰ ਮੂੰਹ ਮਿੱਠਾ ਕਰਾ, ਲੱਛਮੀ ਆਈ ਆ ਤੇਰੇ ਘਰ।" ਦਾਈ ਨੇ ਖੁਸ਼ਖਬਰੀ ਸੁਣਾਈ। ਪੋਤੇ ਦੀ ਆਸ 'ਚ ਉਡੀਕ ਕਰਦੀ ਭਜਨੋ ਨੇ ਖੀਸੇ 'ਚੋਂ ਰੁਪਈਏ ਕੱਢ ਕੇ ਦਾਈ ਨੂੰ ਫੜਾਏ। "ਸ਼ੁਕਰ ਆ ਸੱਚਿਆ ਪਾਤਸ਼ਾਹ, ਸ਼ੁਕਰ ਆ।" ਪ੍ਰੀਤੋ ਹੱਥ ਜੋੜੀ ਸ਼ੁਕਰਾਨਾ ਕਰ ਰਿਹਾ ਸੀ। "ਪ੍ਰੀਤੂ, ਪ੍ਰੀਤੂ, ਓ ਪ੍ਰੀਤੂ, ਭਾਣਾ ਵਰਤ ਗਿਆ ਓਏ, ਪਾਪਾ ਛੱਡ ਕੇ ਚਲਾ ਗਿਆ ਸਾਨੂੰ।" ਮੰਗਾ ਰੋਂਦਾ ਹੋਇਆ ਗਲੀ ਵਿੱਚ ਲੀਰਾਂ ਮਾਰਦਾ ਆਇਆ।
ਹਜੇ ਖੁਸ਼ੀ ਦੀਆਂ ਕਿਲਕਾਰੀਆਂ ਵਿਹੜੇ ਵਿੱਚ ਸੁਣੀਆਂ ਹੀ ਸੀ ਕਿ ਵਿਹੜੇ ਵਿੱਚ ਵੈਣ ਪੈਣੀ ਸ਼ੁਰੂ ਹੋ ਗਈ। ਉਸ ਦਿਨ ਤੋਂ ਵਕਤ ਬੀਤਿਆਂ ਰਤਨੋ ਦੀ ਜ਼ਿੰਦਗੀ ਕਾਲੀ ਹੁੰਦੀ ਗਈ। ਹਰ ਇੱਕ ਨੂੰ ਖੁਸ਼ ਕਰਨ ਵਾਲੀ ਰਤਨੋ ਕੱਪੜੇ ਦੇ ਥਾਨ ਵਾਂਗ ਵਿਛਦੀ ਰਹੀ, ਪਰ ਆਪ ਦਿਨੋਂ ਦਿਨ ਸੁੰਗੜਦੀ ਰਹੀ। ਕੀੜੀਆਂ ਦੇ ਭੌਣ ਵਾਂਗੂ। ਪ੍ਰੀਤੋ ਦੇ ਘਰੇ ਅਫਸੋਸ ਕਰਨ ਲਈ ਲੋਕਾਂ ਦਾ ਆਉਣਾ ਜਾਣਾ ਰਿਹਾ। ਸੌੜੀ ਮਾਨਸਿਕਤਾ ਦਾ ਸ਼ਿਕਾਰ ਬੁੜੀਆਂ ਗੱਲਾਂ ਗੱਲਾਂ 'ਚ ਰਤਨੋ ਦੀ ਕੁੜੀ ਨੂੰ ਨਹਿਸ਼ ਦੱਸ ਜਾਂਦੀਆਂ। ਭਜਨੋ ਨੇ ਵੀ ਮੰਨ ਲਿਆ ਸੀ ਕਿ ਰਤਨੋ ਦੀ ਕੁੜੀ ਨੇ ਸਾਰੇ ਘਰ ਦਾ ਵਿਹੜਾ ਮੂਧਾ ਮਾਰਤਾ। ਪ੍ਰੀਤੋ ਦਾ ਚਿਹਰਾ ਪਿਤਾ ਦੀ ਅਚਾਨਕ ਮੌਤ ਤੋਂ ਬਾਅਦ ਕੁਮਲਾ ਗਿਆ ਸੀ। ਭਜਨੋ ਦੇ ਸੁਭਾਅ 'ਚ ਬਦਲਾਅ ਨੇ ਉਹਦੇ ਦਿਮਾਗ ਵਿੱਚ ਸੋਚਾਂ ਦਾ ਹੜ੍ਹ ਲਿਆਤਾ। ਭਜਨੋ ਨੇ ਹਜੇ ਤੱਕ ਆਪਣੀ ਪੋਤੀ ਦਾ ਮੂੰਹ ਨਹੀਂ ਦੇਖਿਆ ਸੀ। ਪ੍ਰੀਤੋ ਆਪਣੀ ਮਾਂ ਦੀ ਉਸ ਦੀ ਕੁੜੀ ਪ੍ਰਤੀ ਨਫ਼ਰਤ ਨੂੰ ਭਾਂਪ ਗਿਆ ਸੀ। ਰਤਨੋ ਨਾਲ ਉਸ ਦੇ ਰਿਸ਼ਤੇ ਵਿੱਚ ਪਿਆਰ ਵਾਲਾ ਨਿੱਘ ਤੇਜ਼ੀ ਨਾਲ ਠੰਡਾ ਹੋ ਰਿਹਾ ਸੀ। ਸੰਸਕਾਰ ਤੋਂ ਬਾਅਦ ਉਹਨੇ ਰਤਨੋ ਨੂੰ ਪੇਕੇ ਭੇਜ ਦਿੱਤਾ। ਘਰ ਨੂੰ ਦਲਿੱਦਰ ਨੇ ਘੇਰ ਲਿਆ। ਭੋਗ ਤੱਕ ਭਜਨੋ ਬੁੱਤ ਬਣ ਕੇ ਬੈਠੀ ਰਹੀ। ਭੋਗ ਤੋਂ ਬਾਅਦ ਪ੍ਰੀਤੋ ਨਾਲ ਉਸ ਦੀ ਹਲਕੀ ਫੁਲਕੀ ਤਕਰਾਰ ਸ਼ੁਰੂ ਹੋ ਗਈ। ਮਾਂ ਦੇ ਤਾਅਨਿਆਂ ਨੂੰ, ਖਰਵੀਆਂ ਗੱਲਾਂ ਨੂੰ ਉਹ ਚੁੱਪ ਕਰਕੇ ਟਾਲਦਾ ਰਿਹਾ। ਪਰ ਜਿੱਦਣ ਰਤਨੋ ਆਪਣੀ ਕੁੜੀ ਨੂੰ ਲੈ ਕੇ ਸਵਾ ਮਹੀਨੇ ਬਾਅਦ ਪਿੰਡ ਮੁੜੀ, ਇਹ ਤਕਰਾਰ ਵਧ ਗਈ। ਘਰ ਦੇ ਅੱਗੇ ਗੱਡੀ ਰੁਕੀ। ਘਰ ਦੇ ਕੰਮਕਾਰ ਕਰਨ ਲਈ ਪਿੰਡ ਦੀ ਨੂੰਹ ਮਿੰਦੋ ਨੂੰ, ਜੋ ਹਲਕੀ ਉਮਰ ਵਿੱਚ ਵਿਧਵਾ ਹੋ ਗਈ, ਫਟਾਫਟ ਅੰਦਰੋਂ ਤੇਲ ਦੀ ਸ਼ੀਸ਼ੀ ਚੁੱਕ ਲਿਆਈ। ਵਾਹ ਜੀ ਵਾਹ, ਵਾਹਿਗੁਰੂ ਮਿਹਰ ਕਰੇ, ਲੰਮੀਆਂ ਉਮਰਾਂ ਬਖਸ਼ੇ, ਖੁਸ਼ੀਆਂ ਬਖਸ਼ੇ। ਆਓ ਜੀ ਆਓ ਭਾਬੀ, ਸ਼ਗਨ ਕਰਦੀ ਮਿੰਦੋ ਨੇ ਅਸੀਸ ਦਿੱਤੀ। ਪ੍ਰੀਤੋ ਨੇ ਮਿੰਦੇ ਨੂੰ 100 ਦਾ ਨੋਟ ਕੁੜੀ ਤੋਂ ਵਾਰ ਕੇ ਫੜਾਇਆ। ਮਿੰਦੋ ਨੇ ਨੋਟ ਨੂੰ ਮੱਥੇ ਨਾਲ ਲਗਾਉਂਦਿਆਂ ਕਿਹਾ, ਸ਼ੁਕਰ ਦਾਤਿਆ, ਪਰਿਵਾਰ 'ਚ ਖੁਸ਼ੀਆਂ ਬਖਸ਼ੀਂ। ਬੀਜੀ ਮੰਜੇ ਤੇ ਬੈਠੀ ਸਭ ਕੁਝ ਦੇਖ ਰਹੀ ਸੀ। ਭਾਬੀ, ਤੇਰੀ ਕੁੜੀ ਤਾਂ ਜਮਾਂ ਹੀ ਤੇਰੇ ਵਰਗੀ ਸੋਹਣੀ ਆ। ਕੀ ਨਾਂ ਰੱਖਿਆ? ਨਹਿਸ਼ੋ। ਨਹਿਸ਼ ਦਾ ਹੋਰ ਕੀ ਨਾਂ ਰੱਖੇਂਗੀ? ਬੀਜੀ ਦਾ ਗੱਚ ਭਰ ਆਇਆ ਸੀ। ਪ੍ਰੀਤੋ ਤੇ ਰਤਨੋ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨੂੰ ਲੱਗਾ ਸੀ ਕਿ ਬੀਜੀ ਬਹੁਤ ਖੁਸ਼ ਹੋਵੇਗੀ ਆਪਣੀ ਪੋਤੀ ਦੇ ਆਉਣ ਤੇ, ਪਰ ਉਹਨਾਂ ਦਾ ਇਹ ਸੁਪਨਾ ਅੱਧ ਵਿਚਾਲੇ ਟੁੱਟ ਗਿਆ। ਓ ਬੀਜੀ, ਐਵੇਂ ਨਹੀਂ ਬੋਲੀਦਾ। ਮਿੰਦੋ ਦੀਆਂ ਅੱਖਾਂ ਹੈਰਾਨੀ ਨਾਲ ਅੱਡੀਆਂ ਰਹਿ ਗਈਆਂ। ਗੱਲ ਤੇ ਮਖੌਲ ਨੂੰ ਸੰਭਾਲਦਿਆਂ ਹੋਇਆਂ ਪ੍ਰੀਤੋ ਬੋਲਿਆ, ਨਿਸ਼ੋ, ਨਿਸ਼ੋ ਨਾਮ ਰੱਖਿਆ ਇਹਦਾ। ਮਿੰਦੋ ਭੈਣ, ਰੋਟੀ ਪਾਣੀ ਦਾ ਇੰਤਜ਼ਾਮ ਕਰ, ਬਾਹਲੀ ਭੁੱਖ ਲੱਗੀ ਆ। ਮਿੰਦੋ ਰਤਨੋ ਨੂੰ ਕੁੜੀ ਫੜਾ ਕੇ ਰਸੋਈ ਵੱਲ ਚਲੇ ਗਏ। ਬੀਜੀ, ਮੱਥਾ ਟੇਕਦੀ ਆਂ। ਰਤਨੋ ਨੇ ਆ ਕੇ ਮੰਜੇ ਤੇ ਬੈਠੀ ਭਜਨੋ ਦੇ ਪੈਰੀਂ ਹੱਥ ਲਾਇਆ। ਭਜਨੋ ਨੇ ਪੈਰ ਚੁੱਕ ਕੇ ਮੰਜੇ ਤੇ ਰੱਖ ਲਏ ਤੇ ਮੱਥੇ ਤਿਉੜੀਆਂ ਪਾ ਲਈਆਂ। ਰਤਨੋ ਦਾ ਮਨ ਭਰ ਗਿਆ। ਪ੍ਰੀਤੋ ਨੇ ਰਤਨੋ ਤੋਂ ਕੁੜੀ ਫੜੀ ਤੇ ਭਜਨੋ ਨੂੰ ਕਿਹਾ, ਮਾਂ, ਆ ਦੇਖ, ਤੇਰੀ ਪੋਤੀ ਕਿੰਨੀ ਪਿਆਰੀ ਆ। ਕੰਬਲੀ 'ਚ ਲਪੇਟੀ ਕੁੜੀ ਨੂੰ ਪ੍ਰੀਤੋ ਨੇ ਉਹਦੀਆਂ ਅੱਖਾਂ ਮੂਹਰੇ ਕੀਤਾ।
ਪਰ੍ਹਾਂ ਕਰ ਨਹਿਸ਼ ਨੂੰ, ਮਿਹਣਾ ਜਿਹਾ ਮਾਰਦੀ ਭਜਨੋ ਨੇ ਚੁੰਨੀ ਨਾਲ ਮੂੰਹ ਢੱਕ ਲਿਆ। ਮੰਗੇ, ਕਾਕੇ ਇਹਨਾਂ ਨੂੰ ਕਹਿ ਆਹ ਨਹਿਸ਼ ਨੂੰ ਅੰਦਰ ਰੱਖਣ, ਕਿਸੇ ਦੇ ਮੱਥੇ ਨਾ ਲਾਉਣ। ਇਸ ਕੁਲੈਹਣੀ ਦਾ ਪਰਛਾਵਾਂ ਕਿਸੇ ਤੇ ਪੈ ਗਿਆ ਤਾਂ ਹੋਰ ਭਾਣਾ ਵਰਤ ਜਾਣਾ। ਮਾਂ ਦੇ ਦਿਲ ਚੀਰਵੇਂ ਬੋਲ ਸੁਣ ਕੇ ਪ੍ਰੀਤੂ ਤੜਫ ਉੱਠਿਆ। ਮਾਂ, ਇਸ ਨਿੱਕੀ ਜਿਹੀ ਜਾਨ ਦਾ ਕੀ ਕਸੂਰ? ਪਾਪਾ ਜੀ ਜਿੰਨੀ ਉਮਰ ਲਿਖਾ ਕੇ ਆਏ ਸੀ, ਉਨੀ ਭੋਗ ਗਏ। ਉਹਨਾਂ ਦੀ ਮੌਤ ਦੀ ਜ਼ਿੰਮੇਵਾਰ ਇਹ ਬੱਚੀ ਕਿਵੇਂ ਹੋ ਸਕਦੀ ਆ? ਜੰਮਣਾ ਮਰਨਾ ਸਭ ਧੁਰੋਂ ਲਿਖਿਆ ਹੋ ਜਾਂਦਾ ਏ। ਹੋ, ਮੈਨੂੰ ਮੱਤਾਂ ਨਾ ਦੇ, ਜਨਾਨੀ ਪਿੱਛੇ ਲੱਗਾ ਏ। ਮੈਨੂੰ ਤਾਂ ਉਸੇ ਦਿਨ ਸਮਝ ਆਉਣਾ ਚਾਹੀਦਾ ਸੀ ਜਿੱਦਣ ਇਹਨੇ ਘਰੇ ਪੈਰ ਧਰਿਆ। ਤੇ ਉੱਧਰ ਲਵੇਰੀ ਸੂਣ ਵਾਲੀ ਮੱਝ ਖੜ੍ਹੀ ਖੜ੍ਹੀ ਟੈੜੀ ਹੋ ਗਈ। ਚੰਗੀ ਭਲੀ ਤੰਦਰੁਸਤ ਸੀ। ਡੰਗਰ ਦਾ ਨੁਕਸਾਨ ਤਾਂ ਹੋਇਆ, ਜੇਬ ਵੀ ਢਿੱਲੀ ਕਰਨੀ ਪਈ। ਬੀਜੀ ਦੇ ਬੁੱਲ੍ਹਾਂ ਦੇ ਤਿੱਖੇ ਨਸ਼ਤਰ ਨੇ ਪ੍ਰੀਤੂ ਤੇ ਰਤਨੋ ਦੇ ਹਿਰਦਿਆਂ ਨੂੰ ਧੁਰ ਅੰਦਰ ਤੱਕ ਵਲੂੰਧਰ ਸੁੱਟਿਆ। ਵਾਹਿਗੁਰੂ ਸੱਚਿਆ ਪਾਤਸ਼ਾਹ, ਤੂੰ ਹੀ ਮੇਰਿਆ ਮਾਲਕਾ, ਕਹਿੰਦੀ ਹੋਈ ਬੀਜੀ ਮੰਜੇ ਤੋਂ ਉਤਰੀ। ਮੂੰਹ 'ਚ ਕੁਝ ਬੋਲਦੀ ਕਮਰੇ ਵੱਲ ਤੁਰ ਪਈ। ਅੰਦਰ ਜਾ ਕੇ ਭਗਤ ਸਿੰਘ ਦੀ ਤਸਵੀਰ ਅੱਗੇ ਖਲੋ ਕੇ ਰੋਣ ਲੱਗ ਗਈ। ਰਤਨੋ ਚੁੱਪਚਾਪ ਖੜ੍ਹੀ ਰਹੀ। ਪ੍ਰੀਤੂ ਮੰਜੇ ਕੋਲ ਖੜ੍ਹਾ ਆਪਣੀ ਮਾਂ ਦੇ ਵਤੀਰੇ ਤੋਂ ਹੈਰਾਨ ਸੀ। ਪਤਾ ਨਹੀਂ ਮਾਈ ਨੂੰ ਦਿਨੋਂ ਦਿਨ ਕੀ ਹੋਈ ਜਾਂਦਾ ਏ। ਤੂੰ ਫਿਕਰ ਨਾ ਕਰ ਰਤਨੋ, ਸਮਾਂ ਮਾੜਾ ਚੱਲ ਰਿਹਾ, ਜ਼ਖਮ ਹਜੇ ਤਾਜ਼ਾ ਏ, ਸਮੇਂ ਨਾਲ ਸਭ ਠੀਕ ਹੋ ਜਾਣਾ। ਰਤਨੋ ਮੂਧੜੇ ਮੂੰਹ ਡਿੱਗ ਗਈ ਤੇ ਮੱਥੇ 'ਚੋਂ ਲਹੂ ਵਗਣ ਲੱਗਾ। ਪ੍ਰੀਤੂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਚੁਬਾਰੇ ਬੈਠਾ ਮੰਗਾ ਚੁੱਪਚਾਪ ਤਮਾਸ਼ਾ ਦੇਖਦਾ ਰਿਹਾ। ਇਹਨਾਂ ਦੇ ਮਨ ਤੇ ਕੋਈ ਬੋਝ ਆ? ਡਾਕਟਰ ਨੇ ਮੁਆਇਨਾ ਕਰਨ ਉਪਰੰਤ ਪ੍ਰੀਤੂ ਨੂੰ ਕਿਹਾ। ਮਨ ਤੇ ਬੋਝ? ਪ੍ਰੀਤੂ ਨੇ ਮਨ ਹੀ ਮਨ 'ਚ ਡਾਕਟਰ ਦੇ ਸ਼ਬਦਾਂ ਨੂੰ ਦੁਹਰਾਇਆ। ਮੈਂ ਕੁਝ ਦਵਾਈਆਂ ਲਿਖ ਕੇ ਦੇ ਰਿਹਾ, ਪਰ ਦਵਾਈਆਂ ਤਾਂ ਸਿਰਫ ਸਰੀਰ ਦੀ ਕਮਜ਼ੋਰੀ ਨੂੰ ਦੂਰ ਕਰ ਸਕਦੀਆਂ। ਅਸਲੀ ਇਲਾਜ ਤਾਂ ਇਹਨਾਂ ਨੂੰ ਖੁਸ਼ ਰੱਖਣਾ ਹੈ। ਮਨ ਤੇ ਬੋਝ ਨੂੰ ਇਹ ਦਵਾਈਆਂ ਨਹੀਂ ਠੀਕ ਕਰ ਸਕਦੀਆਂ। ਉਸ ਰਾਤ ਰਤਨੋ ਦੀ ਕੁੜੀ ਨੂੰ ਟਿਕਾ ਨਹੀਂ ਸੀ ਆ ਰਿਹਾ। ਉਹਦੀ ਰੋਣ ਦੀ ਆਵਾਜ਼ ਸੁਣ ਕੇ ਭਜਨੋ ਬੋਲੀ, "ਆਹ ਨਹਿਸ਼ੋ ਨੂੰ ਚੁੱਪ ਕਰਾਓ, ਖੌਰੂ ਪਾਇਆ ਇਹਨੇ, ਮਸਾਂ ਮਸਾਂ ਅੱਖ ਲੱਗੀ ਸੀ।" ਰਤਨੋ ਦੀਆਂ ਭੁੱਬਾਂ ਨਿਕਲ ਆਈਆਂ। ਛਾਤੀ ਨਾਲ ਲਾ ਕੇ ਰਤਨੋ ਨੇ ਕੁੜੀ ਨੂੰ ਦੁੱਧ ਪਿਲਾਇਆ। ਰਤਨੋ, ਮਾਈ ਦੀਆਂ ਗੱਲਾਂ ਦਾ ਗੁੱਸਾ ਨਾ ਕਰੀਂ, ਤੈਨੂੰ ਪਤਾ ਮਾਈ ਕਿੰਨੀ ਚੰਗੀ ਆ। ਪਾਪਾ ਜੀ ਦੀ ਮੌਤ ਦੇ ਸਦਮੇ ਨੇ ਇਹਨਾਂ ਨੂੰ ਏਦਾਂ ਕਰ ਦਿੱਤਾ। ਦਿਲ ਦੀ ਮਾੜੀ ਨਹੀਂ, ਬਸ ਸਮਾਂ ਮਾੜਾ, ਹੋ ਜਾਣਾ ਸਭ ਠੀਕ, ਬੋਝ ਨਾ ਪਾ ਦਿਮਾਗ ਤੇ। ਪ੍ਰੀਤੂ ਨੇ ਰਤਨੋ ਦਾ ਹੱਥ ਫੜ ਕੇ ਕਿਹਾ। ਰਤਨੋ ਨੇ ਚੁੰਨੀ ਨਾਲ ਅੱਖਾਂ ਪੂੰਝਦੀ ਨੇ ਕਿਹਾ, ਜੀ, ਸਾਡੀ ਬੱਚੀ ਦਾ ਕੀ ਕਸੂਰ? ਬੀਜੀ ਜਦੋਂ ਇਹਨੂੰ ਨਹਿਸ਼ੋ ਕੁਲੈਹਣੀ ਕਹਿੰਦੇ, ਮੇਰੀ ਆਤਮਾ ਰੋਂਦੀ। ਕੁਲੈਹਣੀ ਤਾਂ ਮੌਤ ਆ, ਇਸ ਦਾ ਕੰਮ ਹੀ ਘਰਾਂ ਵਿੱਚ ਸੱਥਰ ਵਿਛਾਉਣਾ। ਪਰਮਾਤਮਾ ਨੂੰ ਜਮਾਂ ਤਰਸ ਨਾ ਆਇਆ। ਚੰਦਰੀ ਮੌਤ ਥੋੜ੍ਹਾ ਜਿਹਾ ਤਾਂ ਲਿਹਾਜ਼ ਕਰ ਲੈਂਦੀ। ਇਹ ਸੋਹਣਾ ਜਿਹਾ ਫੁੱਲ ਖਿੜਿਆ ਹੀ ਸੀ ਕਿ ਇਸ ਦੀਆਂ ਖੁਸ਼ੀਆਂ ਤੇ ਆਪਣਾ ਪਰਛਾਵਾਂ ਪਾ ਗਈ।
ਨਹਿਸ਼ੋ ਨਹੀਂ ਜੀ, ਇਹ ਸਾਡੀ ਨੀਸ਼ੋ ਆ, ਮੇਰੀ ਨਿੱਕੀ ਜਿਹੀ ਨੀਸ਼ੋ, ਨਸੀਬ ਕੌਰ, ਭਾਗਾਂ ਵਾਲੀ। ਰਤਨੋ ਦੀਆਂ ਭੁੱਬਾਂ ਸੁਣ ਕੇ ਪ੍ਰੀਤੋ ਦਾ ਕਲੇਜਾ ਲਰਜ਼ ਗਿਆ ਸੀ। ਗੁਲਾਬ ਵਰਗੀ ਰਤਨੋ ਘਰ ਵਿੱਚ ਰੋਜ਼-ਰੋਜ਼ ਦੇ ਕਲਾ ਕਲੇਸ਼ ਕਰਕੇ ਮੁਰਝਾ ਗਈ ਤੇ ਸੋਹਣਾ ਸੁਨੱਖਾ ਤੇ ਜਵਾਨ ਪ੍ਰੀਤੋ ਦਿਨਾਂ 'ਚ ਹੀ ਵਿਹੜੇ ਵਿੱਚ ਪੀਤਾ ਗਿਆ। ਘਰ ਵਿੱਚ ਪਈ ਪਾੜ ਨੂੰ ਦੇਖ ਕੇ ਮੰਗਾ ਬਹੁਤ ਖੁਸ਼ ਸੀ। ਪ੍ਰੀਤੋ ਤੇ ਭਗਤੇ ਦੀ ਮੌਤ ਤੋਂ ਬਾਅਦ ਘਰ, ਖੇਤੀਬਾੜੀ ਤੇ ਡੰਗਰਾਂ ਦੀ ਸਾਰੀ ਜ਼ਿੰਮੇਵਾਰੀ ਆ ਗਈ। ਮੰਗਾ ਤਾਂ ਕਿਸੇ ਕੰਮ ਨੂੰ ਹੱਥ ਲਾ ਕੇ ਰਾਜ਼ੀ ਨਹੀਂ ਸੀ। ਜੇ ਕੰਮ ਕਰਦਾ ਤਾਂ ਹਰ ਕੰਮ ਲਈ ਜਿੱਲਾ ਸੀ। ਫਸਲਾਂ ਦਾ ਹਿੱਸਾ ਲੈਣ ਲਈ ਪਹਿਲਾਂ ਤਿਆਰ ਖੜ੍ਹਾ ਰਹਿੰਦਾ ਸੀ। ਪ੍ਰੀਤੋ ਨੇ ਇੱਕ ਦਿਨ ਖਿੱਚ ਕੇ ਆਖ ਦਿੱਤਾ, "ਭਾ, ਜੇ ਆਪ ਕੰਮ ਨਹੀਂ ਕਰਨਾ ਤਾਂ ਕੋਈ ਬੰਦਾ ਰੱਖ ਲੈ, ਮੇਰੇ ਇਕੱਲੇ ਤੋਂ ਕੰਮ ਨਹੀਂ ਹੁੰਦਾ।" ਮੰਗੇ ਨੇ 24-25 ਸਾਲ ਦੇ ਸ਼ੰਕਰ ਨੂੰ ਪਸ਼ੂਆਂ ਦੀ ਸਾਂਭ ਸੰਭਾਲ ਲਈ ਰੱਖ ਲਿਆ ਸੀ। ਸ਼ੰਕਰ ਡੰਗਰਾਂ ਲਈ ਪੱਠੇ ਪਾਉਂਦਾ, ਉਹਨਾਂ ਨੂੰ ਅੰਦਰ ਬਾਹਰ ਬੰਨ੍ਹਦਾ, ਉਹਨਾਂ ਲਈ ਹਰਾ ਚਾਰਾ ਕੁਤਰਦਾ ਤੇ ਤੂੜੀ ਪਾਉਂਦਾ, ਸੰਨੀ ਰਲਾਉਂਦਾ, ਉਹਨਾਂ ਹੇਠਲੇ ਗਿੱਲੇ ਸੁੱਕੇ ਥਾਂ ਦਾ ਧਿਆਨ ਰੱਖਦਾ। ਕੰਮ ਕਰਨ ਨੂੰ ਤਗੜਾ ਸੀ ਸ਼ੰਕਰ, ਪਰ ਰੋਟੀਆਂ ਬਹੁਤ ਖਾਂਦਾ ਸੀ, ਜਿਵੇਂ ਜਨਮਾਂ ਜਮਾਂਤਰਾਂ ਦਾ ਭੁੱਖਾ ਹੋਵੇ। "ਵੇ ਸ਼ੰਕਰਾ, ਤੇਰਾ ਢਿੱਡ ਕਿ ਟੋਆ?" ਇੱਕ ਦਿਨ ਰਤਨੋ ਨੇ ਸ਼ੰਕਰ ਨੂੰ ਪੁੱਛਿਆ। "ਭਾਬੀ, ਤੇਰੇ ਹੱਥ ਦੀਆਂ ਪੱਕੀਆਂ ਖਾਣ ਨੂੰ ਚਿੱਤ ਕਰਦਾ ਰਹਿੰਦਾ, ਕੀ ਕਰਾਂ, ਰੱਜ ਨਹੀਂ ਆਉਂਦਾ।" ਪ੍ਰੀਤੋ ਨੂੰ ਸ਼ੰਕਰ ਪਹਿਲੇ ਦਿਨ ਤੋਂ ਚੰਗਾ ਨਹੀਂ ਲੱਗਦਾ ਸੀ। ਇਹ ਗੱਲ ਸੁਣ ਕੇ ਉਹਦੇ ਅੰਦਰ ਗੁੱਸਾ ਉਬਾਲੇ ਖਾਣ ਲੱਗਾ। "ਭੈਣ ਦਿਆ ਵੀਰਾ, ਇੱਧਰ ਗੱਲ ਕਰ, ਤੈਨੂੰ ਮੈਂ ਰਜਾਉਂਦਾ।" ਪ੍ਰੀਤੋ ਨੇ ਉਹਦੀ ਥਾਲੀ ਵਗਾਹ ਮਾਰੀ। ਲੰਮੇ ਕੂਲੇ ਵਾਲਾ ਰੀਝ ਨਾਲ ਵਾਹ ਕੇ ਨੀਸ਼ੋ ਨੇ ਢਿੱਲੀ ਜਿਹੀ ਗੁੱਤ ਕੀਤੀ। ਨੀਸ਼ੋ ਬਿਲਕੁਲ ਆਪਣੀ ਮਾਂ ਰਤਨੋ ਵਰਗੀ ਲੱਗਦੀ ਸੀ। ਅਕਹਿਰੇ ਸਰੀਰ ਉੱਤੇ ਸਾਦਾ ਜਿਹਾ ਪਹਿਰਾਵਾ, ਗੋਰਾ ਰੰਗ, ਚੌੜਾ ਮੱਥਾ, ਭਰਵੇਂ ਤਿੱਖੇ ਭਰਵੱਟੇ, ਤਿੱਖੇ ਕੋਏ ਵਾਲੀਆਂ ਭੂਰੀਆਂ ਅੱਖਾਂ ਵਿੱਚ ਉਹਨੇ ਕਦੇ ਸੁਰਮਾ ਪਾ ਕੇ ਨਹੀਂ ਸੀ ਦੇਖਿਆ। ਜਦੋਂ ਉਹ ਹੱਸਦੀ ਤਾਂ ਦੋਹਾਂ ਗੱਲ੍ਹਾਂ ਤੇ ਨਿੱਕੇ ਨਿੱਕੇ ਟੋਏ ਪੈਂਦੇ ਸਨ। ਵਿਹੜੇ ਵਿੱਚ ਫਿਰਦਿਆਂ ਉਹਨੇ ਦੂਰ ਤੱਕ ਖਿੱਲਰੇ ਭਾਂਡੇ ਇਕੱਠੇ ਕੀਤੇ ਤੇ ਭਾਂਡੇ ਮਾਂਜਣ ਲੱਗੀ। ਬੀਜੀ ਦੇ ਰੁੱਖੇ ਬੋਲ, "ਆਹ ਭਾਂਡੇ ਤੇਰੀ ਮਾਂ ਨੇ ਮਾਂਜਣੇ?" ਯਾਦ ਕਰਕੇ ਨੀਸ਼ੋ ਦੀਆਂ ਅੱਖਾਂ ਭਰ ਆਈਆਂ। ਮਾਂ ਮੈਨੂੰ ਵੀ ਨਾਲ ਲੈ ਜਾਂਦੀ, ਕਿਹਦੇ ਨਾਲ ਵਟਾਵਾਂ ਤੇਰਾ ਪਿਆਰ? ਛੀ ਛੀ। ਕੰਧ ਤੇ ਬੈਠੂ ਸਾਬੀ ਨੇ ਨੀਸ਼ੋ ਨੂੰ ਬੁਲਾਇਆ, "ਕਿਵੇਂ ਆ ਸਹੇਲੀ, ਰੌਣਕ ਮੇਲਾ ਕਿੱਧਰ ਗਿਆ?" ਇੱਕ ਅੱਖ ਮੀਚ ਕੇ ਸਾਬੀ ਵਿਹੜੇ ਵਿੱਚ ਨਜ਼ਰ ਮਾਰਨ ਲੱਗੀ। "ਖੜਕਾ ਦੜਕਾ ਪੂਰਾ ਕਰਦੀ ਬੀਜੀ ਤੇਰੀ, ਇਹਨੂੰ ਤਾਂ ਬਾਰਡਰ ਤੇ ਭੇਜ ਦੇ, ਚੀਕਵੀਂ ਆਵਾਜ਼ ਸੁਣ ਕੇ ਨੇੜੇ ਨਾ ਲੱਗਣਗੇ ਭੈੜੇ ਪਾਕਿਸਤਾਨੀ ਫੌਜੀ।" ਸਾਬੀ ਦੀ ਗੱਲ ਸੁਣ ਕੇ ਨੀਸ਼ੋ ਦਾ ਹਾਸਾ ਛਣਕਿਆ। "ਹਾਂ, ਹੁਣ ਦੇਖਿਆ ਦਸੰਦਾ ਤੇਰਾ, ਐਵੇਂ ਠੁੱਸ-ਠੁੱਸ ਕਰਦੀ ਰਹਿੰਦੀ, ਹੱਸਿਆ ਕਰ, ਦੇਖ ਕਿਵੇਂ ਸੋਹਣੀ ਲੱਗਦੀ। ਚੱਲ ਜਲਦੀ ਕਰ, ਫਿਰ ਮਾਰ ਕੇ ਆਈਏ ਗੇੜਾ ਖੇਤਾਂ ਦਾ, ਤਾਇਆ ਰੋਟੀ ਉਡੀਕਦਾ ਹੋਣਾ।" ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।